PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਿੰਡ ਬਖਲੌਰ ਤੋਂ ਮੱਲਾ ਬੇਦੀਆਂ ਜਾਣ ਵਾਲੇ ਲਿੰਕ ਰੋਡ ਤੇ ਖੜੇ ਹਾਂ, ਜਿੱਥੇ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹੈ ਇਹ ਦਰਜਨਾਂ ਪਿੰਡਾਂ ਨੂੰ ਆ ਰਹੀ ਹੈ। ਉਹਦਾ ਕਾਰਨ ਹੈ ਕਿ ਇੱਥੇ ਜਦੋਂ ਬਰਸਾਤ ਹੁੰਦੀ ਹੈ ਤੇ ਇੱਥੇ ਸੜਕ ਦੇ ਵਿੱਚ ਜਿਹੜਾ ਪਾਣੀ ਭਰ ਜਾਂਦਾ ਹੈ। ਇੱਥੇ ਉਹਦਾ ਕਾਰਨ ਹੈ ਕਿ ਇੱਕ ਪਾਸੇ ਸੂਆ ਹੈ, ਇੱਕ ਪਾਸੇ ਨਹਿਰ ਹੈ, ਇਹ ਦੋਨਾਂ ਦੀ ਬੰਨ ਹੈ ਤੇ ਇਹ ਇੱਕ ਤੀਜੀ ਨਹਿਰ ਵਿਚਾਲੇ ਬਣ ਜਾਂਦੀ ਹੈ ਜਦੋਂ ਇਹ ਮੀਂਹ ਪੈਂਦਾ। ਇਹ ਮੈਨੂੰ ਬਾਬਾ ਜੀ ਹੁਣੇ ਦੱਸਦੇ ਆ ਕਿ ਇੱਥੇ ਸਾਡੇ ਗੁਰੂ ਘਰ ਹੈ ਸਲਵਾਣਾ ਸਾਹਿਬ, ਧਾਰਮਿਕ ਸਥਾਨ ਹੈ ਬੜਾ, ਆਲੇ ਦੁਆਲੇ ਸਾਰੀ ਮਾਨਤਾ ਹੈਗੀ ਆ ਤੇ ਉਹ ਸੰਗਤ ਨੂੰ ਵੀ ਬੜੀ ਸਮੱਸਿਆ ਆਉਂਦੀ ਹੈ ਕਿਉਂਕਿ ਇੱਥੋਂ ਦਾ ਪਾਣੀ ਸਾਰਾ ਇਕੱਠਾ ਹੋ ਕੇ ਉੱਥੇ ਚਲੇ ਜਾਂਦਾ। ਤੇ ਦੂਜੇ ਨੰਬਰ ਤੇ ਗੱਲ ਇਹ ਹੈ ਕਿ ਲੁੱਕ ਤੇ ਪਾਣੀ ਦਾ ਵੈਰ ਦੱਸਿਆ ਜਾਂਦਾ ਤੇ ਜਦੋਂ ਇਹਦੇ ਵਿੱਚ ਪਾਣੀ ਖੜ ਜਾਂਦਾ, ਹੁਣ ਦੇਖ ਲਓ ਵੀ ਕਈ ਕੱਲ ਦਾ ਮੀਂਹ ਪਿਆ ਹੋਇਆ ਹੈ ਤੇ ਅਜੇ ਤੱਕ ਪਾਣੀ ਸੁੱਕਿਆ ਨਹੀਂ ਹੈਗਾ, ਇਹ ਕਈ ਦਿਨ ਹੋਰ ਲੱਗ ਜਾਣੇ ਆ। ਤੇ ਉਹਦਾ ਕਾਰਨ ਇਹ ਹੋਣਾ ਕਿ ਇਹ ਜਿੱਥੇ ਜਿੱਥੇ ਪਾਣੀ ਖੜਦਾ ਹੈ ਤੇ ਉੱਥੇ ਉੱਥੇ ਜਿਹੜਾ ਲੁੱਕ ਹੈ ਉਖੜ ਜਾਂਦੀ ਹੈ, ਉੱਥੋਂ ਟੋਏ ਵੱਡੇ ਵੱਡੇ ਬਣ ਚੁੱਕੇ ਆ ਤੇ ਹੋਰ ਰਹਿੰਦੀ ਖੁੰਦੀ ਸੜਕ ਹੁਣ ਫਿਰ ਟੁੱਟ ਰਹੀ ਹੈ। ਸੋ ਸਾਡੀ ਵੀ ਬੇਨਤੀ ਹੈ ਕਿ ਇਸ ਨੂੰ ਢੰਗ ਤਰੀਕੇ ਨਾਲ ਬਣਾਇਆ ਜਾਵੇ, ਕਿਉਂਕਿ ਇੱਧਰ ਨਹਿਰ 'ਚ ਵੀ ਪਾਣੀ ਉਤਾਰਿਆ ਜਾ ਸਕਦਾ, ਕੁਛ ਵਿੱਥ ਤੇ ਜਾ ਕੇ ਜਿਹੜਾ ਆ ਉਹ ਪਾਣੀ ਵਿੱਚ ਨੂੰ ਪਾਈਪਾਂ ਰਾਹੀਂ ਛੱਡਿਆ ਜਾ ਸਕਦਾ, ਉੱਧਰੋਂ ਸੂਏ 'ਚੋਂ ਕੱਢਿਆ ਜਾ ਸਕਦਾ, ਫਿਰ ਇਸ ਸੜਕ ਦੀ ਉਮਰ ਜ਼ਿਆਦਾ ਵੱਡੀ ਹੋ ਸਕਦੀ ਹੈ। ਸੋ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨੂੰ ਨਵੇਂ ਸਿਰੇ ਤੋਂ ਬਣਾ ਕੇ ਤੇ ਇਹ ਬੜੇ ਢੰਗ ਤਰੀਕੇ ਨਾਲ ਬਣਾਇਆ ਜਾਵੇ ਤੇ ਪਾਣੀ ਦਾ ਨਿਕਾਸ ਵੀ ਨਾਲ ਹੀ ਕੀਤਾ ਜਾਵੇ। ਤੇ ਤੁਹਾਡੀ ਇਹੀ ਬਾਬਾ ਜੀ ਨਾਲ ਵੀ ਕਰਾਉਂਦੇ ਹਾਂ ਗੱਲਬਾਤ, ਤੇ ਉਦੋਂ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤੁਹਾਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ, ਜਿਹੜੇ ਵੀ ਇੱਥੋਂ ਦੇ ਮੋਤਬਾਰ ਇਲਾਕੇ ਦੇ, ਨਹਿਰ ਮਹਿਕਮਾ ਚਾਹੇ ਸੜਕ ਮਹਿਕਮਾ ਕੋਈ ਵੀ ਹੈ, ਜੇ ਸੜਕ ਬਣਾਈ ਗਈ ਹੈ ਇਹ ਸਾਰੀ ਤਕਰੀਬਨ ਹੀ ਹੈਡ ਤੋਂ ਲੈ ਕੇ ਜੇ ਬਖਲੌਰ ਤੱਕ ਆਪਾਂ ਗੱਲ ਕਰੀਏ, ਪਿੰਡ ਮੱਲਾ ਬੇਦੀਆਂ, ਬਖਲੌਰ, ਮਾਲੋ ਮਜਾਰੇ ਤੱਕ ਸੜਕ ਦੀ ਗੱਲ ਕਰੀਏ, ਤਕਰੀਬਨ ਦੇਖਿਆ ਜਾਂਦਾ ਜਿੰਨਾ ਚਿਰ ਤੋਂ ਅਸੀਂ ਵੀ ਇੱਥੇ ਸੇਵਾ ਨਿਭਾ ਰਹੇ ਹਾਂ 4 ਸਾਲ ਤੋਂ, ਵੀ ਇਹਦਾ ਕਿਤੇ ਪਾਣੀ ਦਾ ਨਿਕਾਸ ਨਹੀਂ ਕਿਸੇ ਪਾਸੇ ਨੂੰ ਹੈਗਾ। ਤੇ ਨਾ ਨਿਕਾਸ ਹੋਣ ਕਰਕੇ ਜਿੰਨਾ ਵੀ ਪਾਣੀ ਹੈ, ਚਾਹੇ ਤਾਂ ਉਹ ਜਿਹੜੇ ਟੋਏ ਬਣ ਗਏ ਆ ਸੜਕਾਂ ਦੇ ਵਿੱਚ, ਉਹਨਾਂ ਦੇ ਵਿੱਚ ਹੀ ਰਹਿੰਦਾ ਕਿ ਦੋਨੇ ਪਾਸੇ ਇੱਧਰ ਸੂਆ ਹੈ, ਦੂਜੇ ਪਾਸੇ ਨਹਿਰ ਹੈ ਤੇ ਦੋਨਾਂ ਪਾਸੇ ਬੰਨ ਲੱਗਦਾ ਤੇ ਵਿੱਚ ਸੂਏ ਦੇ ਜਿਹੜਾ ਵਿੱਚ ਗੈਪ ਵੀ ਹੋਣਾ ਚਾਹੀਦਾ ਤੇ ਪਾਣੀ ਵੜ ਜੇ, ਉਹ ਵੀ ਨਹੀਂ ਹੈਗਾ। ਤਕਰੀਬਨ ਜੇ ਗੱਲ ਕਰੀਏ ਤੇ ਬਹੁਤ ਵੱਡੇ ਵੱਡੇ ਹੈਡ ਤੋਂ ਲੈ ਕੇ ਮੱਲਾ ਬੇਦੀਆਂ ਤੋਂ ਲੈ ਕੇ ਆਪਣੇ ਗੜ੍ਹੀ ਅਜੀਤ ਸਿੰਘ ਦੇ ਪੁਲ ਤੇ ਮਾਲੋ ਮਜਾਰੇ ਤੱਕ, ਬਖਲੌਰ ਤੱਕ, ਸਲਵਾਣਾ ਸਾਹਿਬ ਤੱਕ ਇੱਕ ਟੋਆ ਨਹੀਂ ਹੈ, ਘੱਟੋ ਘੱਟ ਜੇ ਗਿਣਤੀ ਮਾਰੀਏ ਤਾਂ 30 ਤੋਂ 35 ਟੋਏ ਹੋਣੇ। ਤੇ ਕੋਈ ਬਜ਼ੁਰਗ, ਕੋਈ ਮਾਤਾ, ਸਾਡੀ ਭੈਣ ਕੋਈ ਜੇ ਲੰਘੇ ਤੇ ਬਹੁਤ ਸੁਚੇਤ ਨਾਲ ਲੰਘਿਆ ਜਾਂਦਾ, ਕਿਉਂਕਿ ਜੇ ਮਾੜੀ ਜਿਹੀ ਵੀ ਮਿਸਅੰਡਰਸਟੈਂਡਿੰਗ ਹੋ ਗਈ ਤਾਂ ਕੋਈ ਵੱਡੀ ਵਾਰ ਮਤਲਬ ਕਿ ਕੋਈ ਦੁਰਘਟਨਾ ਘਟ ਸਕਦੀ ਹੈ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਫਿਰ ਇੱਕ ਵੱਡੀ ਗੱਲ ਹੈ, ਗੜ੍ਹੀ ਅਜੀਤ ਸਿੰਘ ਦੇ ਪੁਲ ਤੋਂ ਲੈ ਕੇ ਗੁਰਦੁਆਰਾ ਸਲਵਾਣਾ ਸਾਹਿਬ ਤੱਕ, ਅੱਗੇ ਮਾਲੋ ਮਜਾਰੇ ਬਖਲੌਰ ਤੱਕ ਵੀ ਜਿੰਨਾ ਇਹਦਾ ਅੱਧੇ ਤੋਂ ਵੱਧ ਸੜਕ ਦਾ ਪਾਣੀ ਹੈ, ਉੱਧਰੋਂ ਵੀ ਤੇ ਇੱਧਰੋਂ ਵੀ ਸਾਰਾ ਜਦ ਜ਼ਿਆਦਾ ਮੀਂਹ ਆਉਂਦਾ ਹੈ, ਉਹ ਸਾਰਾ ਗੁਰੂ ਘਰ ਵਿਖੇ ਜਾ ਕੇ ਡਿੱਗਦਾ ਹੈ।
ਉਹਦਾ ਕਾਰਨ ਕੀ ਹੈ ਜੀ?
ਉਹਦਾ ਕਾਰਨ ਇਹ ਵੀ ਜਿਹੜੀ ਸੜਕ ਦਾ ਪੂਰਾ ਨਿਕਾਸ ਆ, ਉਹ ਸਹੀ ਨਹੀਂ ਹੈਗਾ ਬਣਤਰ ਦੇ ਵਿੱਚ।
ਆਲੇ ਦੁਆਲੇ ਬੰਨ।
ਹਾਂ, ਆਲੇ ਦੁਆਲੇ ਬੰਨ ਹੈ, ਕਿਉਂਕਿ ਜਿੱਥੇ ਰੁਕਦਾ ਤਾਂ ਰੁਕ ਹੀ ਜਾਂਦਾ ਹੈ, ਇਹ ਨਹਿਰ ਹੀ ਬਣ ਜਾਂਦੀ ਹੈ। ਸਾਡੇ ਨਾਲ ਹੋਰ ਵੀ ਪਤਵੰਤੇ ਸੱਜਣ ਖੜੇ ਗੜ੍ਹੀ ਅਜੀਤ ਸਿੰਘ ਦੇ, ਤੇ ਇਹ ਵੀ ਜਾਣਦੇ ਆ, ਰੋਜ਼ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਜਾਂਦੇ ਆ, ਹਫ਼ਤੇ 'ਚ ਦੋ ਵਾਰੀ ਜਾਂਦੇ ਆ। ਜਦ ਵੀ ਜਾਂਦੇ ਇਹਨਾਂ ਨੂੰ ਪਤਾ ਸਾਰਾ ਕੁਝ, ਕਈ ਇਲਾਕੇ ਦੇ ਮੋਹਤਬਾਰਾਂ ਨੂੰ ਪਤਾ। ਅਸੀਂ ਵੀ ਪ੍ਰਸ਼ਾਸਨ ਤੇ ਸਰਕਾਰ ਦੇ ਸਭ ਬੇਨਤੀ ਕਰਦੇ ਹਾਂ, ਜੇ ਤੁਸੀਂ ਇਹ ਸੜਕ, ਕਿਉਂਕਿ ਅੱਗੇ ਤਾਂ ਸੀ ਮਾੜੀ ਮੋਟੀ ਲਿੰਕ, ਹੁਣ ਜ਼ਿਆਦਾ ਇਹ ਬਹਾਰੇ ਰੋਡ ਨਾਲ ਨਵੇਂ ਸ਼ਹਿਰ ਨਾਲ ਜੋੜਿਆ ਗਿਆ, ਪਿੱਛੋਂ ਬਹੁਤ ਜ਼ਿਆਦਾ ਭਾਰੀ ਰਫ਼ਤਾਰ 'ਚ ਇੱਥੇ ਗੱਡੀਆਂ ਲੰਘਦੀਆਂ ਨੇ।
ਕਿੰਨੇ ਕੁ ਪਿੰਡਾਂ ਨੂੰ ਸਮੱਸਿਆ ਆ ਰਹੀ ਹੈ?
ਸਮੱਸਿਆ ਜੀ ਉੱਪਰੋਂ ਲਾ ਲਓ ਆ ਸਾਰਾ ਪਰਾ ਟਰਟੈਂਡਾ, ਪਿੱਛੋਂ ਜਿੰਨੇ ਪਿੰਡ ਨੇ, ਹੁਣ ਔੜ ਵੱਲ ਦੀ ਕੋਈ ਘੁੰਮ ਕੇ ਨਹੀਂ ਜਾਂਦਾ ਜੀ, ਔੜ ਵੱਲ ਦੀ ਕੋਈ ਘੁੰਮ ਕੇ ਨਹੀਂ ਜਾਂਦਾ। ਹਾਂ, ਨਵਾਂ ਸ਼ਹਿਰ ਦੇ ਜੁੜਨ ਕਰਕੇ ਇੱਥੇ ਰੋਜ਼ ਬਹੁਤ ਹੀ ਹਜ਼ਾਰਾਂ, ਮਤਲਬ ਕਿ ਕਹਿ ਲਈਏ 500-700 ਗੱਡੀ ਲੰਘਦੀ ਹੈ ਤੇ ਸਕੂਲ ਬੱਸਾਂ ਲੰਘਦੀਆਂ ਨੇ, ਬੱਚੇ ਵਿੱਚ ਬੈਠੇ ਹੁੰਦੇ ਆ ਤੇ ਕਈ ਨਾ ਜਾਣੇ ਤੇ ਵੀ ਗੱਡੀ ਨਾਲ ਗੱਡੀ ਕ੍ਰੋਸ ਨਹੀਂ ਹੁੰਦੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਸਾਰੇ ਸਰਕਾਰ ਦੇ ਦਰਬਾਰੇ ਵੀ, ਜੇ ਕੋਈ ਸਾਡੀ ਆਵਾਜ਼ ਸੁਣਦਾ ਭਈ ਆਹ ਸੜਕ ਤੇ ਬਣਾਈ ਜਾਵੇ ਤੇ ਜਿਹੜੇ ਪੂਰੇ ਇਲਾਕੇ ਦੇ ਜਿੰਨੇ ਵੀ ਪਿੰਡ ਪੈਂਦੇ ਆ ਉਹਨਾਂ ਨੂੰ ਥੋੜ੍ਹੀ ਸੌਖ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।